ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਅੱਜ ਦਾ ਹੀ ਰਹਿ ਗਿਆ ਬਈ, ਕੱਲ੍ਹ ਨੂੰ ਤੁਸੀਂ ਫੈਸਲਾ ਕਰਨਾ ਕਿ ਕਿਹੜਾ ਬੰਦਾ ਪਾਰਲੀਮੈਂਟ ਜਾਣਾ ਚਾਹੀਦਾ, ਕਿਹੜਾ ਬੰਦਾ ਸਾਡੇ ਪੰਜਾਬ ਦੀ ਗੱਲ ਕਰਦਾ, ਸਾਡੇ ਹੱਕਾਂ ਦੀ ਗੱਲ ਕਰਦਾ। ਦੇਖੋ, ਇੱਕ ਪਾਸੇ ਆਪਾਂ ਲਗਾਤਾਰ 15 ਸਾਲ ਤੋਂ ਬੀਬਾ ਹਰਸਿਮਰਤ ਐਮਪੀ ਬਣਦੇ ਰਹੇ ਆ, ਦੂਜੇ ਪਾਸੇ ਕਾਂਗਰਸ ਵੀ ਆਪਾਂ ਲਗਾਤਾਰ ਇੱਥੇ ਸਰਕਾਰਾਂ ਉਹਨਾਂ ਦੀਆਂ ਬਣੀਆਂ, ਤੀਜੇ ਪਾਸੇ ਝਾੜੂ ਵਾਲਿਆਂ ਦਾ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਪੰਜਾਬ ਦਿਆਂ ਨੇ। ਸਾਰੀਆਂ ਸਰਕਾਰਾਂ ਆਪਾਂ ਦੇਖ ਲਈਆਂ। ਮੈਂ ਮੰਨਦਾ ਵੀ ਸਭ ਤੋਂ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ, ਨਸ਼ੇ ਦਾ ਮੁੱਦਾ, ਪ੍ਰਵਾਸ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਬੋਲੀ ਦੇ ਮੁੱਦੇ ਨੇ, ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਤੇ ਕੋਈ ਵਿਚਾਰ ਚਰਚਾ ਨਹੀਂ ਹੋ ਰਹੀ। ਲੀਡਰ ਆਉਂਦੇ ਆ, ਪੰਜਾਬ ਦਾ ਮੁੱਖ ਮੰਤਰੀ ਬਠਿੰਡੇ ਆਉਂਦਾ, ਕਿੱਕਲੀਆਂ ਸੁਣਾ ਕੇ, ਚੁਟਕਲੇ ਸੁਣਾ ਕੇ, ਕਹਾਣੀਆਂ ਸੁਣਾ ਕੇ ਮੁੜ ਜਾਂਦਾ, ਲੋਕ ਤਾੜੀਆਂ ਮਾਰ ਕੇ ਘਰ ਨੂੰ ਮੁੜ ਆਉਂਦੇ। ਸੁਖਬੀਰ ਬਾਦਲ ਆਉਂਦਾ, ਉਹ ਕਹਿੰਦਾ ਮੈਂ ਭਗਵੰਤ ਮਾਨ ਕਹਿੰਦਾ ਦਾਰੂ ਪੀਂਦਾ ਜੀ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਖਬਰ ਚੱਲਦੀ ਹੈ ਚੈਨਲਾਂ ਦੇ ਉੱਤੇ, ਅਖਬਾਰ ਦੇ ਵਿੱਚ ਆਉਂਦੀ ਹੈ ਕਿ ਕੱਲ੍ਹ ਰਾਜਾ ਵੜਿੰਗ ਗੋਲ ਗੱਪੇ ਖਾਂਦਾ ਦੇਖਿਆ ਗਿਆ। ਸੋ ਇਹ ਮੁੱਦੇ ਆ ਪੰਜਾਬ ਦੇ, ਗੋਲ ਗੱਪੇ ਖਾਣੇ, ਬੱਸ ਚਲਾਉਣੀ, ਰੇਹੜੀ ਤੇ ਖੜ੍ਹ ਕੇ ਕਿਸੇ ਗਰੀਬ ਦੇ ਘਰੇ ਰੋਟੀ ਖਾਣੀ, ਇਹ ਮੁੱਦਾ ਹੈ। ਚੁਟਕਲੇ, ਕਹਾਣੀਆਂ, ਕਿੱਕਲੀਆਂ, ਇਹ ਮੁੱਦੇ ਨੇ। ਸੁਖਬੀਰ ਕਹਿੰਦਾ ਭਗਵੰਤ ਮਾਨ ਦਾਰੂ ਪੀਂਦਾ, ਇਹ ਮੁੱਦੇ ਨੇ। ਤੁਸੀਂ ਕਦੇ ਵੀ ਇਹਨਾਂ ਲੋਕਾਂ ਦੇ ਮੂੰਹੋਂ, ਨਾ ਬੀਬਾ ਦੇ ਮੂੰਹੋਂ, ਨਾ ਜੀਤ ਮਹਿੰਦਰ ਦੇ ਮੂੰਹੋਂ, ਨਾ ਖੁੱਡੀਆਂ ਦੇ ਮੂੰਹੋਂ ਚਿੱਟੇ ਦਾ ਕੋਈ ਜ਼ਿਕਰ ਤੇ ਫਿਕਰ ਸੁਣਿਆ? ਚਿੱਟੇ ਨਾਲ ਹਜ਼ਾਰਾਂ ਮੁੰਡੇ ਪੰਜਾਬ ਦੇ ਮਰ ਗਏ 20 ਸਾਲ 'ਚ। ਸੌਹਾਂ ਖਾ ਖਾ ਕੇ ਵੀ ਸਰਕਾਰਾਂ ਬਣਾ ਗਏ ਇਹ, ਪਰ ਚਿੱਟਾ ਨਹੀਂ ਮੁੱਕਿਆ। ਜਵਾਨੀ ਮੁੱਕ ਗਈ, ਮੁੱਕਦੀ ਜਾਂਦੀ ਆ, ਚਿੱਟੇ ਦਾ ਮੁੱਦਾ ਮੁੱਕ ਗਿਆ। ਪਿੰਡਾਂ ਜਾਨਾਂ, ਮਾਵਾਂ ਬਿਲਕਦੀਆਂ ਨੇ ਵੀ ਸਾਡੇ ਜਵਾਕ ਬਚਾ ਲਓ, ਸਾਡੇ ਪੁੱਤ ਬਚਾ ਲਓ। 15-15, 16-16 ਨੌਜਵਾਨ ਰੋਜ਼ ਮਰਦੇ ਆ। ਮੈਂ ਇੱਕ ਦਿਨ ਗਿਆ ਪਥਰਾਲੇ, ਚੱਕ ਰੁਲਦੂ ਵਾਲਾ, ਕਾਲ ਝਰਾਣੀ, ਫਰੀਦਕੋਟ ਕੋਟਲੀ, ਚਾਰ ਪਿੰਡਾਂ 'ਚ ਮੈਂ ਗਿਆ। ਚਾਰੇ ਪਿੰਡਾਂ ਦੀਆਂ ਮਾਵਾਂ ਨੇ ਇਹੀ ਪੁਕਾਰ ਕੀਤੀ ਕਿ ਸਾਡੇ ਜਵਾਕ ਬਚਾ ਲਓ। ਇੱਕ ਵਿਚਾਰੀ ਮਾਂ ਆਈ ਮੇਰੇ ਕਿਹਾ, ਦਿਹਾੜੀ ਕਰਦੀ ਸੀਗੀ, ਉਹ ਕਹਿੰਦੀ, ਪੁੱਤ ਮੇਰੇ ਦੋ ਮੁੰਡੇ 3 ਮਹੀਨਿਆਂ 'ਚ ਮਰ ਗਏ। ਕਬੱਡੀ ਦੇ ਖਿਡਾਰੀ ਸੀ, 3 ਮਹੀਨੇ ਟੀਕੇ ਲਾ ਕੇ ਮਰ ਗਏ। ਅਗਲੇ ਪਿੰਡ ਗਿਆ, ਇੱਕ ਮਾਂ ਵਿਚਾਰੀ ਕਹਿੰਦੀ, ਪੁੱਤ ਮੇਰਾ ਜਵਾਕ ਇੱਕ ਮਰ ਗਿਆ, ਦੂਜਾ ਚਿੱਟਾ ਪੀਂਦਾ, ਘਰੇ ਆ ਕੇ ਕੁੱਟਮਾਰ ਕਰਦਾ, ਭਾਂਡੇ ਤੱਕ ਚੱਕ ਕੇ ਵੀ ਵੇਚਤੇ ਘਰੋਂ।
ਤੀਜੇ ਪਿੰਡ ਗਿਆ ਪਥਰਾਲੇ, ਉਹ ਕਹਿੰਦੇ ਤਿੰਨ ਸਾਡੇ ਇੱਕ ਦਿਨ 'ਚ ਹੀ ਮਰ ਗਏ ਟੀਕਾ ਲਾ ਕੇ। ਜਾਣੀ ਹਰ ਪਿੰਡ ਹਰ ਘਰ ਦੀ ਕਹਾਣੀ ਹੈ। ਇਹਨਾਂ ਨੂੰ ਸਵਾਲ ਪੁੱਛਦੇ ਆ ਲੋਕ, ਇਹ ਕਹਿੰਦੇ ਤਾਂ ਪੂਰੀ ਦੁਨੀਆ 'ਚ ਹੈ ਜੀ, ਇਹਦਾ ਕੀ ਹੱਲ ਕਰੀਏ? ਉਦੋਂ ਕੋਈ ਕਹਿੰਦਾ ਸੀ 4 ਹਫ਼ਤਿਆਂ 'ਚ ਨਿਬੇੜ ਦਾਂਗੇ ਚਿੱਟਾ, ਕੋਈ ਕਹਿੰਦਾ 4 ਮਹੀਨਿਆਂ 'ਚ ਨਿਬੇੜ ਦਾਂਗੇ। ਪਰ ਇਹਨਾਂ ਵੋਟਾਂ 'ਚ ਤੁਸੀਂ ਸੁਣ ਲਿਆ ਹੋਣਾ, ਕਿਸੇ ਲੀਡਰ ਦੇ ਮੂੰਹੋਂ ਚਿੱਟੇ ਦਾ ਜ਼ਿਕਰ ਨਹੀਂ ਹੋਇਆ। ਪਤਾ ਵੀ ਜੇ ਗੱਲਬਾਤ ਕਰਾਂਗੇ ਤਾਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਤਾਜ਼ੀ ਹੋ ਜਾਣੀ ਹੈ, ਲੋਕਾਂ ਨੇ ਫਿਰ ਸਵਾਲ ਜਵਾਬ ਕਰਨੇ। ਤੁਸੀਂ ਦੱਸੋ, ਤੁਹਾਡੀਆਂ ਸਰਕਾਰਾਂ ਰਹੀਆਂ 20 ਸਾਲ ਬਾਦਲ, 10 ਸਾਲ ਲਗਾਤਾਰ ਬਾਦਲ ਰਹਿ ਗਏ ਇੱਥੇ, 5 ਸਾਲ ਉਸ ਤੋਂ ਬਾਅਦ ਕਾਂਗਰਸ ਰਹਿ ਗਈ, ਫਿਰ ਹੁਣ 25-26 ਮਹੀਨੇ ਤੋਂ ਝਾੜੂ ਵਾਲੇ। ਸੋ ਇਹ ਸਭ ਤੋਂ ਅਹਿਮ ਤੇ ਭਖਦੇ ਮੁੱਦੇ ਨੇ ਪੰਜਾਬ ਦੇ। ਪਾਣੀਆਂ ਦਾ ਮੁੱਦਾ ਪੰਜਾਬ ਦਾ ਬਹੁਤ ਗੰਭੀਰ ਆ, ਬੋਲੀ ਦਾ ਮੁੱਦਾ, ਇਤਿਹਾਸ ਵਿਰਸੇ ਨੂੰ ਸਾਂਭਣ ਦਾ ਮੁੱਦਾ, ਕਿਸੇ ਵੀ ਮੁੱਦੇ ਤੇ ਕੋਈ ਗੱਲ ਨਹੀਂ ਹੋ ਰਹੀ ਸਿਵਾਏ ਇੱਕ ਦੂਜੇ ਨੂੰ ਭੰਡਣ ਤੋਂ, ਨਿੰਦਣ ਤੋਂ। ਇਹ ਮਾੜਾ, ਇਹ ਮਾੜਾ, ਇਹ ਮਾੜਾ, ਮੈਂ ਚੰਗਾ, ਇਹ ਮਾੜਾ, ਬਸ ਆਹ ਕੁਛ ਹੋ ਰਿਹਾ। ਤੁਸੀਂ ਪਿੰਡ ਵਾਲਿਓ ਬਾਈ ਦੀਆਂ ਵੋਟਾਂ 'ਚ ਵੀ ਬਹੁਤ ਸਾਥ ਦਿੱਤਾ, ਇੰਨੀ ਹਨੇਰੀ ਸੀਗੀ ਝਾੜੂ ਦੀ, ਫਿਰ ਵੀ ਤੁਸੀਂ 29,000 ਵੋਟ ਹਲਕੇ 'ਚ ਪਈ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਉਹ ਇਸ ਵਾਰ ਆਪਾਂ ਗਲਤੀ ਨਾ ਕਰੀਏ। ਮੌੜਾਂ ਦੇ ਹਲਕੇ ਦੇ ਲੋਕ ਪਛਤਾਏ ਵੀ, ਵੀ ਇਹ ਬੰਦਾ ਜਿੱਤ ਕੇ ਜਾਣਾ ਚਾਹੀਦਾ ਸੀ, ਜਿਹਨੇ ਸਾਡੀ ਗੱਲ ਕਰਨੀ ਸੀ। ਹੁਣ ਮੌਕਾ ਤੁਹਾਡੇ ਕੋਲ ਦੁਬਾਰੇ ਆ, ਇਹ ਮੌਕੇ ਵਾਰ-ਵਾਰ ਨਹੀਂ ਆਉਣੇ। ਤੁਹਾਡੇ ਸਾਰੇ ਇਹ ਦੇਖੇ ਹੋਏ ਪਰਖੇ ਹੋਏ ਲੋਕ ਨੇ, ਹੁਣ ਇਹ ਮੌਕਾ ਜਿਹੜਾ ਖੁੰਝਾਉਣਾ ਨਹੀਂ ਚਾਹੀਦਾ। ਪੰਜਾਬ ਦੇ ਵਿੱਚ ਮਾਹੌਲ ਬਣਿਆ, ਪੰਥਕ ਲਹਿਰ ਚੱਲੀ ਵੀ ਆ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਚੱਕ ਕੇ ਰੱਖੀ ਸੀ, ਉਹਨਾਂ ਦਾ ਮੁੰਡਾ ਖੜਾ ਸਰਬਜੀਤ ਸਿੰਘ। ਮਾਨ ਸਾਹਿਬ ਖੜੇ ਆ ਸੰਗਰੂਰ ਤੋਂ। ਜਾਣੀ ਮਾਹੌਲ ਪੂਰੇ ਪੰਜਾਬ 'ਚ ਆ। ਪੰਜਾਬ ਦੇ ਵਿੱਚੋਂ ਪੰਜਾਬ ਦੀ ਗੱਲ ਕਰਨ ਵਾਲੇ ਬੰਦੇ, ਪੰਜਾਬ ਦਾ ਦਰਦ ਰੱਖਣ ਵਾਲੇ ਬੰਦੇ, ਕੌਮ ਦੀ ਗੱਲ ਕਰਨ ਵਾਲੇ ਬੰਦੇ ਪਾਰਲੀਮੈਂਟ ਦੇ ਵਿੱਚ ਜਾਣੇ ਚਾਹੀਦੇ। ਸੋ ਇਸ ਵਾਰ ਤੁਹਾਨੂੰ ਬੇਨਤੀ ਇਹੀ ਆ ਵੀ ਡਟ ਕੇ ਸਾਥ ਦਿਓ। ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਚੋਣ ਲੜ ਰਹੇ ਆ, ਚੋਣ ਨਿਸ਼ਾਨ ਬਾਲਟੀ ਆ। ਬਾਲਟੀ 10ਵੇਂ ਨੰਬਰ ਦਾ ਨਿਸ਼ਾਨ ਆ, 10ਵੇਂ ਨੰਬਰ ਤੇ ਨਿਸ਼ਾਨ ਆ, ਇਹ ਚੇਤੇ ਰੱਖਿਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਪਹਿਲਾਂ ਵੀ ਪਿੰਡ ਚ ਆਇਆ, ਪ੍ਰਚਾਰ ਕਰਕੇ ਗਿਆ, ਹੁਣ ਫੇਰ ਕਹਿ ਕੇ ਜਾਨਾ ਵੀ ਨਾ ਤਾਂ ਮੈਂ ਵਿਕਣ ਵਾਲਾ। ਜੇ ਵਿਕਣਾ ਹੁੰਦਾ ਤਾਂ ਦੋਨਾਂ ਪਾਰਟੀਆਂ ਨੇ ਜ਼ੋਰ ਲਾਇਆ, ਕਾਂਗਰਸ ਨੇ ਵੀ ਲਾਇਆ, ਝਾੜੂ ਨੇ ਵੀ ਲਾਇਆ, ਵੀ ਸਾਡੇ ਵੱਲੋਂ ਆ ਜਾ, ਟਿਕਟ ਦੇ ਦਿੰਦੇ ਆ। ਮੈਂ ਕਿਹਾ ਵੀ ਨਹੀਂ, ਸੋਡਾ ਪਟਾ ਨਹੀਂ ਗਲ 'ਚ ਪਾਉਣਾ, ਸੋਡਾ ਪਟਾ ਪਾ ਤੁਹਾਡੀ ਬੋਲੀ ਬੋਲਣੀ ਪੈਣੀ ਆ, ਸੋਡੀ ਬੋਲੀ ਦਿੱਲੀ ਵਾਲੀ। ਪੰਜਾਬ ਦੇ ਪੁੱਤ ਆਂ, ਆਖਰੀ ਸਾਹ ਤੱਕ ਪੰਜਾਬ ਦੀ ਬੋਲੀ ਬੋਲਣੀ। ਨਾ ਮੈਂ ਦਬਨ ਵਾਲਾ, ਦਬਨ ਵਾਲਾ ਹੁੰਦਾ ਤਾਂ ਭਗਵੰਤ ਮਾਨ ਨੇ ਪਰਚਾ ਦਿੱਤਾ ਪਿਛਲੇ ਸਾਲ ਮੇਰੇ ਤੇ। ਉਹ ਹਰੀਕੇ ਪੱਤਣ ਤਰਨਤਾਰਨ ਜ਼ਿਲ੍ਹੇ 'ਚ ISI ਨਾਲ ਤਾਰਾਂ ਜੋੜਤੀਆਂ ਪਾਕਿਸਤਾਨ ਦੇ ਨਾਲ, ਕਿ ਲੱਖਾ ਪਾਕਿਸਤਾਨ ਤੋਂ ਚਿੱਟਾ ਮੰਗਾ ਕੇ ਵੇਚਦਾ ਹੈ। ਕਾਰਨ ਕੀ ਵੀ ਬੰਦਾ ਬੋਲਦਾ ਦੱਬ ਦਿਓ। ਉਦੀ ਮੈਂ ਪੈਰੀਂ ਹੱਥ ਲਾ ਆਂਦਾ ਜਾ ਕੇ, ਜੇ ਦਬਣਾ ਹੁੰਦਾ।
ਦਬਣਾ ਹੁੰਦਾ ਤਾਂ ਦੋ ਪਰਚੇ ਹੋਏ ਮੇਰੇ ਤੇ ਦਿੱਲੀ, ਲੱਖ ਰੁਪਈਆ ਦਿੱਲੀ ਪੁਲਿਸ ਦਾ ਇਨਾਮ ਸੀਗਾ ਸਿਰ ਤੇ ਪਿਛਲੇ ਕਿਸਾਨੀ ਮੋਰਚੇ 'ਚ, ਉਦੋਂ ਵੀ ਹਿੱਕ ਡਾਹ ਕੇ ਲੜਿਆ। ਐਤਕੀ ਵੀ ਕਿਸਾਨੀ ਮੋਰਚੇ 307 ਦਾ ਪਰਚਾ ਹਰਿਆਣੇ 'ਚ ਗੜ੍ਹੀ ਥਾਣੇ 'ਚ ਖਨੌਰੀ ਬਾਰਡਰ ਦੇ ਪਰਲੇ ਪਾਸੇ ਹੋਇਆ। ਸੋ ਮੈਂ ਤਾਂ ਹਰ ਪੱਖ ਤੋਂ, ਪਾਣੀਆਂ ਦਾ ਮਸਲਾ, ਮੈਂ ਉਹ 80 ਕਿਲੋਮੀਟਰ ਦਾ ਏਰੀਆ ਫਰੀਦਕੋਟ ਤੋਂ ਲੈ ਕੇ ਹਰੀਕੇ ਪੱਤਣ ਤੱਕ ਇੰਦਰਾ ਗਾਂਧੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ, ਚ ਲਿਫਾਫਾ ਨਹੀਂ ਪੈਣ ਦਿੱਤਾ। ਲੋਕਾਂ ਨੂੰ ਇਕੱਠੇ ਕਰਕੇ ਮੈਂ ਪਿੰਡਾਂ 'ਚੋਂ ਲਿਜਾ ਕੇ ਉੱਥੇ ਘੱਲ ਖੁਰਦ ਪੁਲਾਂ ਦੇ ਉੱਤੇ ਵਹਾਇਆ ਵੀ ਜੇ ਲਿਫਾਫਾ ਪੈ ਗਿਆ ਮਾਰੇ ਜਾਓਗੇ, ਥੱਲੇ ਬੂੰਦ ਪਾਣੀ ਨਹੀਂ ਜਾਣੀ। ਸੋ ਮੈਂ ਤਾਂ ਡਾਕਟਰਾਂ ਖਿਲਾਫ ਵੀ ਲੜਦਾ, ਲੁਟੇਰਿਆਂ ਖਿਲਾਫ ਜਿਹੜੇ ਲੁੱਟਦੇ ਆ ਲੋਕਾਂ ਨੂੰ, ਲੱਖਾਂ ਰੁਪਈਆ ਵਾਪਸ ਕਰਾਇਆ। ਠੱਗ ਏਜੰਟਾਂ ਖਿਲਾਫ ਵੀ ਲੜੇ ਆ, ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਵਾਪਸ ਕਰਾਇਆ। ਸੋ ਮੈਂ ਬੇਨਤੀ ਇੰਨੀ ਕਰਦਾ ਵੀ ਮੈਂ ਬਿਨਾਂ ਕਿਸੇ ਪਾਵਰ ਤੋਂ ਲੜਦਾ ਰਿਹਾ। ਨਾ ਮੈਂ ਕੋਈ ਮੰਤਰੀ ਸੀ, ਨਾ ਮੈਂ ਐਮਐਲਏ ਸੀ, ਨਾ ਮੈਂ ਕੋਈ ਸਰਕਾਰ 'ਚ ਮੇਰਾ ਕੋਈ ਸੀ, ਪਰ ਮੈਂ ਫਿਰ ਵੀ ਲੜਿਆ। ਸੋ ਤੁਹਾਨੂੰ ਬੇਨਤੀ ਇਹੀ ਕਰਦਾ ਵੀ ਜੇ ਤੁਸੀਂ ਲੋਕਾਂ ਨੇ ਮੇਰਾ ਸਾਥ ਦਿੱਤਾ, ਉਹ ਪਾਵਰ, ਉਹ ਤਾਕਤ ਮੇਰੇ ਹੱਥ 'ਚ ਆਉਂਦੀ ਹੈ, ਤਾਂ ਮੈਂ ਤੁਹਾਡੇ ਜਿਹੜੇ ਕੰਮ ਨੇ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਕੰਮ ਨੇ, ਉਹ ਦੁੱਗਣਾ ਚੌਗਣਾ ਹੋ ਕੇ ਕਰ ਸਕਦਾ। ਸੋ ਇੰਨੀਆਂ ਮੇਰੀਆਂ ਬੇਨਤੀਆਂ ਨੇ। ਜੋ ਵੀ ਤੁਹਾਡੇ ਠੀਕ ਆ, ਤੁਹਾਡੇ ਪਿੰਡ ਦੇ ਵਿੱਚ ਤੁਸੀਂ ਇਹ ਬਾਈਕਾਟ ਦਾ ਸੱਦਾ ਦਿੱਤਾ ਸੀਗਾ, ਮੈਂ ਕਹਿੰਦਾ ਵਧੀਆ ਗੱਲ ਆ। ਜੇ ਕਿਤੇ ਪੂਰਾ ਪੰਜਾਬ ਹੀ ਐਂ ਕਰ ਲਏ ਨਾ, ਸਾਰਾ ਪੰਜਾਬ ਹੀ ਲਿਖ ਕੇ ਲਾ ਦੇ ਬੋਰਡਾਂ ਦੇ ਉੱਤੇ, ਫਿਰਨੀਆਂ ਦੇ ਬੋਰਡ ਲਾ ਦੇ ਬਾਹਰ ਪਿੰਡਾਂ ਦੇ, ਸਾਡੇ ਪਿੰਡ ਭਾਈ ਜੇ ਕੋਈ ਲੀਡਰ ਆਉਣਾ ਚਾਹੁੰਦਾ ਹੈ, ਸਾਡੇ ਆ 10 ਸਵਾਲ ਨੇ, 15-20 ਸਵਾਲ ਨੇ, ਇਹਨਾਂ ਦਾ ਜਵਾਬ ਦੇਵੇ ਆ ਕੇ ਸਾਡੇ ਪਿੰਡ ਚ ਆ ਕੇ। ਇਹ ਪੂਰੇ ਪੰਜਾਬ ਨੂੰ ਐਂ ਕਰਨਾ ਪੈਣਾ ਹੈ, ਕਿਉਂਕਿ ਹਾਲਾਤ ਦਿਨੋਂ ਦਿਨ ਮਾੜੇ ਹੁੰਦੇ ਤੁਰੇ ਜਾਂਦੇ ਤੇ ਸਮਾਂ ਪੰਜਾਬ ਤੇ ਮਾੜਾ ਆਉਣਾ। ਇਹ ਤਾਂ ਕੋਈ ਜਿੱਤ ਜੂਗਾ ਤੇ ਕੋਈ ਹਾਰ ਜੂਗਾ, ਵੋਟਾਂ ਚੱਲੀ ਜਾਣੀਆਂ ਨੇ। ਇਸ ਤੋਂ ਇਲਾਵਾ ਵੀ ਜਿਹੜਾ ਪੰਜਾਬ ਬਹੁਤ ਗਹਿਰੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ, ਲੰਘ ਰਿਹਾ ਹੈ, ਉਹ ਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ। ਜਵਾਨੀ ਪ੍ਰਵਾਸ ਕਰ ਰਹੀ ਹੈ, ਭਈਆਂ ਦੇ ਕਬਜ਼ੇ ਹੋ ਰਹੇ ਨੇ। 32 ਲੱਖ ਵੋਟ ਭਈਆਂ ਦੀ ਬਣ ਗਈ ਪੰਜਾਬ 'ਚ। ਤੁਹਾਡਾ ਮੁੱਖ ਮੰਤਰੀ ਆਉਣ ਵਾਲੇ 15-20 ਸਾਲ ਬਾਅਦ ਕੋਈ ਯੂਪੀ ਬਿਹਾਰ ਦਾ ਭਈਆ ਬਣਿਆ ਕਰੂਗਾ। ਸਰਪੰਚ ਉਹ ਪਿੰਡਾਂ ਦੇ ਬਣਨ ਲੱਗ ਗਏ ਆ। ਸ਼ਰੇਆਮ ਇੱਥੇ ਕੱਟਿਆਂ ਵਾਲੀ ਪਿੰਡ ਦੀ ਘਟਨਾ ਹੈ, ਦੋ ਕੁੜੀਆਂ ਲੈ ਗਏ ਭਜਾ ਕੇ। ਪਿੰਡੋਂ ਫੋਨ ਆਇਆ, ਕਹਿੰਦੇ ਬਾਈ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਐਸਐਚਓ ਗੱਲ ਨਹੀਂ ਸੁਣਦਾ। ਥਾਣਾ ਪੈਂਦਾ ਕਬਰ ਵਾਲਾ। ਮੈਂ ਫੋਨ ਕੀਤਾ ਐਸਐਚਓ ਨੂੰ, ਮੈਂ ਕਿਹਾ, ਭਾਈ ਸਾਹਿਬ ਗੱਲ ਨਹੀਂ ਸੁਣਦੇ, ਕਾਰਨ ਕੀ ਹੈ? ਉਹ ਕਹਿੰਦਾ ਬਾਈ ਦੱਸੀ ਸੁਣੀਏ ਕੀ, ਕਹਿੰਦਾ ਉਹ ਐਂ ਨਹੀਂ ਪਤਾ ਵੀ ਯੂਪੀ ਦੇ ਆ, ਬਿਹਾਰ ਦੇ ਆ, ਬੰਗਾਲ ਦੇ ਆ, ਕਿੱਥੋਂ ਦੇ ਆ।